Hallelujah, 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 hallelujah. Thank you, Jesus. Thank you, Jesus. Thank you, Jesus. Father, ਅਸੀਂ thank you, Father, thank you, Father, thank you, Father. ਮੇਰੇ ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਮੈਂ ਤੁਹਾਡਾ thanks ਕਰਦੀ ਹਾਂ। ਮੈਂ ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਮਹਾਨ ਜੀ, ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ। ਤੁਸੀਂ ਦਇਆ ਦੇ ਸਾਗਰ ਜੀ ਮੇਰੇ ਪਿਤਾ। ਪਵਿੱਤਰ ਆਤਮਾ, ਤੁਹਾਡਾ ਵਚਨ ਕਹਿੰਦਾ, ਕਿਸੇ ਗੱਲ ਦੀ ਚਿੰਤਾ ਨਾ ਕਰ। ਸੱਚ ਪ੍ਰਭੂ, ਅਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਦੇ ਪ੍ਰਭੂ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਤਾ, ਤੇਰਾ ਆਤਮਾ ਅਦਭੁਤ ਰੀਤੀ ਨਾਲ ਕਾਰਜ ਕਰੇ। ਤੇਰਾ ਆਤਮਾ ਮੇਰੇ ਪਿਆਰੇ ਪ੍ਰਭੂ ਜੀ ਇਹਨਾਂ ਦੀਆਂ ਹਿਰਦਿਆਂ ਨੂੰ ਚੇਂਜ ਕਰ ਦੇ ਮੇਰੇ ਖੁਦਾਵੰਦ। ਪਵਿੱਤਰ ਆਤਮਾ ਤੇਰੀ ਮਹਿਮਾ, ਤੇਰੀ ਵਡਿਆਈ ਕਰਨ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ, ਤੁਹਾਡਾ ਵਚਨ ਕਹਿੰਦਾ, ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦੇਵਾਂਗਾ ਤੇ ਮੈਂ ਤੈਨੂੰ ਵੱਡੀਆਂ ਵੱਡੀਆਂ ਤੇ ਔਖੀਆਂ ਗੱਲਾਂ ਦੱਸਾਂਗਾ। ਪ੍ਰਭੂ, ਤੇਰਾ ਆਤਮਾ ਇਹਨਾਂ ਨੂੰ ਔਖੀਆਂ ਤੇ ਵੱਡੀਆਂ ਗੱਲਾਂ ਦੱਸੇ। ਮੇਰੇ ਪਿਤਾ, ਇਹਨਾਂ ਦੇ ਦਿਲਾਂ ਦਿਮਾਗਾਂ 'ਚ ਖੁਦਾਵੰਦ ਤੇਰਾ ਆਤਮਾ ਕਾਰਜ ਕਰੇ ਮੇਰੇ ਖੁਦਾਵੰਦ। ਪਵਿੱਤਰ ਆਤਮਾ ਦੇ ਜੀਵਨ 'ਚ ਕਾਰਜ ਕਰੋ ਮੇਰੇ ਪਿਤਾ, ਇਹਨਾਂ ਦੇ ਜੀਵਨ 'ਚ ਕਾਰਜ ਕਰੋ, ਇਹਨਾਂ ਦੇ ਜੀਵਨ 'ਚ ਆਓ ਖੁਦਾਵੰਦ। ਪਿਤਾ ਜੀ, ਇਹਨਾਂ ਨੂੰ ਛੂਹ ਲਓ, ਤੁਹਾਡੇ ਸਵਰਗੀ ਦੂਤ ਛੂਹ ਲੈਣ ਖੁਦਾਵੰਦ। ਪਵਿੱਤਰ ਆਤਮਾ, ਤੁਹਾਡੀ ਦਾਸਨੀ ਪ੍ਰਾਰਥਨਾ ਕਰਦੀ ਹੈ ਖੁਦਾਵੰਦ ਇਹਨਾਂ ਲਈ, ਇਹਨਾਂ ਦੇ ਹਰ ਇੱਕ ਮਾਰਗ ਨੂੰ ਓਪਨ ਕਰਨ ਲਈ ਮੈਂ ਤੁਹਾਡਾ thanks ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ, ਤੁਹਾਡਾ ਵਚਨ ਕਹਿੰਦਾ, ਕਿਸੇ ਗੱਲ ਦੀ ਚਿੰਤਾ ਨਾ ਕਰ। ਹਰ ਇੱਕ ਬੋਝ ਇਹਨਾਂ ਦੇ ਜੀਵਨ 'ਚ ਆਊਟ, ਆਊਟ। ਹਰ ਇੱਕ ਅਟੈਕ, ਸ਼ੈਤਾਨ ਦੀ ਸਾਰੀ ਯੋਜਨਾ ਇਹਨਾਂ ਦੇ ਜੀਵਨ 'ਚ ਆਊਟ, ਇਹਨਾਂ ਦੇ ਘਰਾਣਿਆਂ 'ਚ ਆਊਟ। ਪਿਤਾ, ਤੁਹਾਡਾ ਕਲਾਮ ਕਹਿੰਦਾ, ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਏਗਾ। ਮੇਰੇ ਪਿਤਾ, ਇਹਨਾਂ ਦਾ ਸਾਰਾ ਘਰਾਣਾ ਬਚਾਇਆ ਜਾਵੇ ਤੁਹਾਡੇ ਪਵਿੱਤਰ ਨਾਮ ਦੇ ਵਿੱਚ। ਮੇਰੇ ਪਿਤਾ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ 'ਚ ਆਊਟ ਕਰਦੀ ਹਾਂ, ਆਊਟ ਕਰਦੀ ਹਾਂ। ਤੁਹਾਡੀ ਅਗਨੀ ਮੰਗਦੀ ਹੈ ਮੇਰੇ ਪਿਤਾ, ਜੋ ਏਲੀਆ ਦੇ ਟਾਈਮ ਉਤਰੀ ਸੀ ਮੇਰੇ ਪਿਤਾ, ਉਹੀ ਅਗਨੀ ਪਿਤਾ ਇਸੇ ਘੜੀ ਪਿਤਾ ਪਰਮੇਸ਼ਰ ਉਤਰੇ। ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਤੇਰਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰੇ, ਤੇਰਾ ਆਤਮਾ ਉਹਨਾਂ ਨੂੰ ਛੂਵੇ ਮੇਰੇ ਪਰਮੇਸ਼ਰ। ਛੂਹ ਲਾ ਖੁਦਾਵੰਦ, ਤੁਹਾਡੇ ਸਵਰਗੀ ਦੂਤ ਛੂਹਣ, ਟੱਚ ਕਰਨ ਖੁਦਾਵੰਦ, ਟੱਚ ਕਰਨ ਮੇਰੇ ਪਿਆਰੇ ਪ੍ਰਭੂ ਜੀ। ਖੁਦਾਵੰਦ, ਇਹ ਪ੍ਰਾਰਥਨਾ ਮੈਂ ਨਹੀਂ ਕਰਦੀ, ਤੁਹਾਡਾ ਆਤਮਾ ਕਰ ਰਿਹਾ ਖੁਦਾ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰ ਰਿਹਾ ਮੇਰੇ ਪਰਮੇਸ਼ਰ। ਸਾਰੇ ਬੋਝ, ਟੈਨਸ਼ਨ ਇਹਨਾਂ ਦੀ ਲਾਈਫ 'ਚ ਆਊਟ ਹੋ ਜਾਣ, ਆਊਟ ਹੋ ਜਾਣ ਆਊਟ ਹੋ ਜਾਣ। ਸ਼ੈਤਾਨ ਦੇ ਸਾਰੇ ਹਥਿਆਰ ਆਊਟ, ਆਊਟ, ਆਊਟ ਯਿਸੂ ਦੇ ਨਾਮ 'ਚ। ਸ਼ੈਤਾਨ ਦੇ ਸਾਰੇ ਹਥਿਆਰ ਆਊਟ, ਆਊਟ ਹੋ ਜਾਣ ਯਿਸੂ ਦੇ ਨਾਮ 'ਚ। ਇਹਨਾਂ ਦੇ ਬੱਚਿਆਂ ਦੇ ਜੀਵਨ 'ਚ, ਇਹਨਾਂ ਦੇ ਜੀਵਨ 'ਚ, ਇਹਨਾਂ ਦੇ ਘਰਾਣਿਆਂ ਦੇ ਜੀਵਨ 'ਚ ਆਊਟ ਕਰਦੀ ਯਿਸੂ ਦੇ ਨਾਮ 'ਚ। ਪਵਿੱਤਰ ਆਤਮਾ ਇਹਨਾਂ ਦੇ ਜੀਵਨ 'ਚ ਆਓ, ਇਹਨਾਂ ਦੇ ਜੀਵਨ ਨੂੰ ਚੇਂਜ ਕਰੋ ਮੇਰੇ ਪਰਮੇਸ਼ਰ। ਹਰ ਇੱਕ ਸਪਿਰਿਟ ਇਹਨਾਂ ਦੇ ਜੀਵਨ 'ਚੋਂ ਇਸੇ ਘੜੀ ਆਊਟ ਹੋ ਜੇ, ਆਊਟ ਹੋ ਜੇ। ਮੇਰੇ ਪਰਮੇਸ਼ਰ, ਮੈਂ ਤੁਹਾਡਾ thanks ਕਰਦੀ ਹਾਂ ਇਹਨਾਂ ਨੂੰ ਆਸ਼ੀਸ਼ ਦੇਣ ਲਈ, ਇਹਨਾਂ ਨੂੰ ਪਿਤਾ ਪਰਮੇਸ਼ਰ ਛੂਹਣ ਦੇ ਲਈ, ਇਹਨਾਂ ਦੇ ਘਰਾਣਿਆਂ ਨੂੰ ਬਲੈਸ ਕਰਨ ਦੇ ਲਈ, ਇਹਨਾਂ ਨੂੰ ਪਿਤਾ ਉੱਤਮ ਆਸ਼ੀਸ਼ ਦੇਣ ਲਈ। ਕਰਜ਼ੇ ਵਾਲੇ ਸਪਿਰਿਟ ਆਊਟ, ਆਊਟ, ਆਊਟ। ਜੋ ਕਾਰੋਬਾਰ 'ਚ ਗਿਰਾਵਟ ਪਈ, ਆਊਟ, ਆਊਟ, ਆਊਟ। ਇਹਨਾਂ ਦੇ ਨਵੇਂ ਕਾਰੋਬਾਰ ਓਪਨ ਹੋ ਯਿਸੂ ਦੇ ਨਾਮ 'ਚ। ਇਹਨਾਂ ਨੂੰ ਹਰ ਇੱਕ ਚੀਜ਼ 'ਚ ਬੜ੍ਹੋਤਰੀ ਮਿਲੇ ਯਿਸੂ ਦੇ ਨਾਮ 'ਚ। ਮੇਰੇ ਪਰਮੇਸ਼ਰ ਪਿਤਾ, ਮੈਂ ਤੁਹਾਡਾ thanks ਕਰਦੀ ਹਾਂ, ਮੈਂ ਤੁਹਾਡੀ ਤਾਰੀਫ ਕਰਦੀ ਮੇਰੇ ਖੁਦਾਵੰਦ। ਪਵਿੱਤਰ ਆਤਮਾ, ਇਹਨਾਂ ਨੂੰ ਉੱਤਮ ਕਾਰੋਬਾਰ ਦੇਣ ਦੇ ਲਈ ਮੈਂ ਤੁਹਾਡਾ thanks ਕਰਦੀ, ਮੈਂ ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ। ਮੇਰੇ ਪਿਤਾ, ਤੁਸੀਂ ਸਭ ਪ੍ਰਾਰਥਨਾ ਸੁਣੀ ਖੁਦਾਵੰਦ। ਮੇਰੇ ਪਰਮੇਸ਼ਰ, ਇੱਕ ਇੱਕ ਜਿਨ੍ਹਾਂ ਨੂੰ ਹੀਲ ਕੀਤਾ, ਇੱਕ ਇੱਕ ਜਿਨ੍ਹਾਂ ਨੂੰ ਛੂਹਿਆ ਮੇਰੇ ਪਰਮੇਸ਼ਰ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਚੁੱਕੇ ਨੇ, ਉਹਨਾਂ ਦਾ ਆਤਮਾ ਖੁਦਾਵੰਦ ਬਲੈਸ ਹੋ ਚੁੱਕਿਆ ਹੈ, ਉਹਨਾਂ ਦਾ ਜੀਵਨ ਬਲੈਸ ਹੋ ਚੁੱਕਿਆ ਹੈ। ਉਹਨਾਂ ਨੂੰ ਅਦਭੁਤ ਗਵਾਹੀਆਂ ਨਾਲ ਖੜਿਆ ਕਰਨ ਦੇ ਲਈ ਮੈਂ ਤੁਹਾਡਾ thanks ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਪਵਿੱਤਰ ਆਤਮਾ, ਤੁਸੀਂ ਕਿਹਾ ਮੰਗੋ ਤਾਂ ਦਿੱਤਾ ਜਾਏਗਾ। ਮੈਂ ਇਹਨਾਂ ਲਈ ਆਸ਼ੀਸ਼, ਬਰਕਤ, ਚੰਗਿਆਈ ਨੂੰ ਮੰਗਦੀ ਹਾਂ ਤਾਂ ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ, ਇਹਨਾਂ ਨੂੰ ਤੁਸੀਂ ਦੇ ਚੁੱਕੇ ਜੀ। ਜੋ ਇਹਨਾਂ ਦੇ ਦਰਦ, ਜੋ ਪੇਟ ਦਰਦ ਇਹਨਾਂ ਦੇ ਜੀਵਨ 'ਚੋਂ ਖਤਮ ਹੋ ਚੁੱਕੀ। ਮੇਰੇ ਭੈਣਾਂ ਜਿਨ੍ਹਾਂ ਦੇ ਵੀ ਪੇਟ ਦਰਦ ਹੋ ਰਹੀ ਹੈ, ਯਿਸੂ ਦਾ ਆਤਮਾ ਉਹਨਾਂ ਨੂੰ ਆਜ਼ਾਦ ਕਰ ਚੁੱਕਿਆ। ਤੁਸੀਂ ਚੰਗੇ ਹੋ ਚੁੱਕੇ ਜੀ ਯਿਸੂ ਦੇ ਨਾਮ 'ਚ। ਤੁਸੀਂ ਬਲੈਸ ਕੀਤੇ ਗਏ ਜੀ ਯਿਸੂ ਦੇ ਨਾਮ 'ਚ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਹੋ ਕੀਤੇ ਗਏ ਜੀ ਯਿਸੂ ਦੇ ਨਾਮ 'ਚ। ਤੁਹਾਡੇ ਘਰਾਣੇ ਬਚਾਏ ਚੁੱਕੇ ਨੇ ਯਿਸੂ ਦੇ ਨਾਮ 'ਚ। ਮੈਂ ਤਾਰੀਫ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਰੀ ਕਲੀਸਿਆ ਨੂੰ ਖੁਦਾਵੰਦ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੀ ਹਾਂ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ। ਆਮੀਨ, ਆਮੀਨ, ਆਮੀਨ। God bless you all.